ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਉੱਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਇੱਕ ਨਵੀਂ ਕਹਾਣੀ ਅਤੇ ਨਵੀਂ ਅਪਡੇਟ ਨਾਲ। ਇੱਕ ਪਿਤਾ ਨੇ ਆਪਣੇ ਖੇਤ ਵੇਚ ਕੇ ਆਪਣੇ ਬੇਟੇ ਨੂੰ ਅਫਸਰ ਬਣਾਇਆ। ਜਦੋਂ ਉਹ ਬੇਟੇ ਨੂੰ ਮਿਲਣ ਸ਼ਹਿਰ ਗਿਆ ਤਾਂ ਘੰਟਾ ਉਸ ਦੇ ਦਫ਼ਤਰ ਦੇ ਬਾਹਰ ਬੈਠਾ ਰਿਹਾ, ਜਦਕਿ ਉਸ ਦਾ ਬੇਟਾ ਅੰਦਰ ਕੁਰਸੀ ਤੇ ਬੈਠਾ ਸ਼ਰਮ ਮਹਿਸੂਸ ਕਰ ਰਿਹਾ ਸੀ। ਇਹ ਸਿਰਫ ਇੱਕ ਪਿਓ ਪੁੱਤ ਦੀ ਕਹਾਣੀ ਨਹੀਂ, ਸਗੋਂ ਉਸ ਪਿਆਰ ਅਤੇ ਤਿਆਗ ਦੀ ਕਹਾਣੀ ਹੈ ਜਿਸ ਨੂੰ ਅਸੀਂ ਉਚਾਈਆਂ ਤੇ ਪਹੁੰਚ ਕੇ ਅਕਸਰ ਭੁੱਲ ਜਾਂਦੇ ਹਾਂ। ਜਦੋਂ ਪਿਤਾ ਇਸ ਦੁਨੀਆ ਤੋਂ ਚਲੇ ਗਏ ਤਾਂ ਪੁੱਤਰ ਦੇ ਹੱਥ ਵਿੱਚ ਸਿਰਫ ਇੱਕ ਚਿੱਠੀ ਬਚੀ, ਜਿਸ ਤੇ ਲਿਖਿਆ ਸੀ, "ਕੋਈ ਸ਼ਿਕਾਇਤ ਨਹੀਂ ਹੈ ਬੇਟਾ।" ਇਹ ਕਹਾਣੀ ਰਾਜਸਥਾਨ ਦੇ ਇੱਕ ਛੋਟੇ ਜਿਹੇ ਪਿੰਡ ਮਰੂੜੀ ਦੀ ਹੈ, ਜਿੱਥੇ ਇੱਕ ਸਧਾਰਨ ਪਰ ਸੱਚਾ ਇਨਸਾਨ ਮੋਹਨ ਸਿੰਘ ਰਹਿੰਦਾ ਸੀ। ਉਹ ਪਿੰਡ ਦਾ ਇੱਕੋ ਇੱਕ ਸਕੂਲ ਮਾਸਟਰ ਅਤੇ ਸਾਬਕਾ ਫੌਜੀ ਸੀ। ਉਸ ਦੀ ਪਤਨੀ ਮੰਜਰੀ ਦਾ ਦੇਹਾਂਤ ਉਹਨਾਂ ਦੇ ਪੁੱਤਰ ਵਿਵੇਕ ਦੇ ਜਨਮ ਤੋਂ ਕੁਝ ਸਾਲਾਂ ਬਾਅਦ ਹੋ ਗਿਆ ਸੀ। ਮੋਹਨ ਨੇ ਵਿਵੇਕ ਨੂੰ ਆਪਣੇ ਹੱਥਾਂ ਨਾਲ ਪਾਲਿਆ ਅਤੇ ਉਸ ਨੂੰ ਇੱਕ ਵਧੀਆ ਇਨਸਾਨ ਬਣਾਇਆ। ਉਸ ਦਾ ਸੁਪਨਾ ਸੀ ਕਿ ਉਸ ਦਾ ਬੇਟਾ ਇੱਕ ਵੱਡਾ ਅਫਸਰ ਬਣੇ। ਇਸ ਸੁਪਨੇ ਨੂੰ ਪੂਰਾ ਕਰਨ ਲਈ ਮੋਹਨ ਨੇ ਆਪਣੇ ਖੇਤ ਵੇਚ ਦਿੱਤੇ, ਪੁਰਾਣਾ ਘਰ ਗਿਰਵੀ ਰੱਖ ਦਿੱਤਾ, ਆਪਣੇ ਫੌਜੀ ਪੈਨਸ਼ਨ ਤੱਕ ਤੁੜਵਾ ਦਿੱਤੀ ਤਾਂ ਕਿ ਵਿਵੇਕ ਨੂੰ ਸ਼ਹਿਰ ਵਿੱਚ ਚੰਗੀ ਪੜ੍ਹਾਈ ਮਿਲ ਸਕੇ। ਵਿਵੇਕ ਨੇ ਜੈਪੁਰ ਵਿੱਚ ਰਹਿ ਕੇ ਆਈ ਏ ਐਸ ਦੀ ਤਿਆਰੀ ਕੀਤੀ। ਮੋਹਨ ਹਰ ਮਹੀਨੇ ਉਸ ਨੂੰ ਆਪਣੀ ਪੈਨਸ਼ਨ ਵਿੱਚੋਂ ਪੈਸੇ ਭੇਜਦਾ ਰਿਹਾ। ਕਈ ਸਾਲਾਂ ਦੀ ਮਿਹਨਤ ਤੋਂ ਬਾਅਦ ਵਿਵੇਕ ਨੇ ਆਈ ਏ ਐਸ ਦੀ ਪ੍ਰੀਖਿਆ ਪਾਸ ਕਰ ਲਈ। ਪਿੰਡ ਵਿੱਚ ਮਿਠਾਈਆਂ ਵੰਡੀਆਂ ਗਈਆਂ ਤੇ ਢੋਲ ਵੱਜੇ। ਪਰ ਜਦੋਂ ਵਿਵੇਕ ਦੀ ਪੋਸਟਿੰਗ ਦਿੱਲੀ ਹੋਈ ਅਤੇ ਉਹ ਅਫਸਰਾਂ ਨਾਲ ਉੱਠਣ ਬੈਠਣ ਲੱਗਾ, ਤਾਂ ਉਸ ਨੂੰ ਆਪਣੇ ਪੁਰਾਣੇ ਰਿਸ਼ਤੇ ਬੋਝ ਲੱਗਣ ਲੱਗੇ। ਉਹ ਆਪਣੇ ਪਿਤਾ ਦੇ ਸਧਾਰਨ ਕੱਪੜਿਆਂ ਤੇ ਬੋਲਚਾਲ ਤੋਂ ਸ਼ਰਮ ਮਹਿਸੂਸ ਕਰਨ ਲੱਗਿਆ। ਇੱਕ ਦਿਨ ਮੋਹਨ ਆਪਣੇ ਬੇਟੇ ਨੂੰ ਮਿਲਣ ਬਿਨਾਂ ਦੱਸੇ ਦਿੱਲੀ ਪਹੁੰਚ ਗਿਆ। ਉਹ ਪੁਰਾਣੀ ਧੋਤੀ, ਮੈਲਾ ਕੁੜਤਾ ਅਤੇ ਫਟੀ ਹੋਈ ਚੱਪਲ ਪਾ ਕੇ ਦਫ਼ਤਰ ਗਿਆ। ਜਦੋਂ ਵਿਵੇਕ ਨੂੰ ਪਤਾ ਲੱਗਿਆ ਕਿ ਉਸ ਦਾ ਪਿਤਾ ਬਾਹਰ ਆਇਆ ਹੈ, ਤਾਂ ਉਸ ਨੇ ਝੂਠ ਬੋਲ ਦਿੱਤਾ ਕਿ ਉਹ ਰੁੱਝਿਆ ਹੋਇਆ ਹੈ। ਮੋਹਨ ਘੰਟਾ ਬਾਹਰ ਖੜ੍ਹਾ ਰਿਹਾ, ਫਿਰ ਵਾਪਸ ਚਲਾ ਗਿਆ। ਘਟਨਾ ਤੋਂ ਬਾਅਦ ਮੋਹਨ ਬਹੁਤ ਉਦਾਸ ਰਹਿਣ ਲੱਗਾ। ਕੁਝ ਸਮੇਂ ਬਾਅਦ ਮੋਹਨ ਨੂੰ ਹਾਰਟ ਅਟੈਕ ਆਇਆ। ਪਿੰਡ ਵਾਲਿਆਂ ਨੇ ਵਿਵੇਕ ਨੂੰ ਫੋਨ ਕੀਤਾ, ਪਰ ਉਸ ਨੇ ਆਪਣੀਆਂ ਮੀਟਿੰਗਾਂ ਦਾ ਬਹਾਨਾ ਬਣਾਇਆ। ਦੋ ਦਿਨਾਂ ਬਾਅਦ ਮੋਹਨ ਦੀ ਮੌਤ ਹੋ ਗਈ। ਮੋਹਨ ਦੇ ਸਿਰਹਾਣੇ ਹੇਠਾਂ ਇੱਕ ਚਿੱਠੀ ਮਿਲੀ, ਜਿਸ ਲਿਖਿਆ ਸੀ, "ਬੇਟਾ, ਮੈਨੂੰ ਤੇਰੇ ਤੋਂ ਕੋਈ ਸ਼ਿਕਾਇਤ ਨਹੀਂ ਹੈ। ਤੇਰਾ ਸੁੱਖ ਹੀ ਹੀ ਮੇਰਾ ਸਵਰਗ ਸੀ।" ਇਹ ਪੜ੍ਹ ਕੇ ਵਿਵੇਕ ਬਹੁਤ ਰੋਇਆ ਅਤੇ ਪਹਿਲੀ ਵਾਰ ਦਿੱਲੀ ਛੱਡ ਕੇ ਆਪਣੇ ਪਿੰਡ ਵਾਪਸ ਆਇਆ ਕਿ ਵਿਵੇਕ ਨੇ ਮਹਿਸੂਸ ਕੀਤਾ ਕਿ ਉਸ ਨੇ ਕੀ ਗਵਾਇਆ ਹੈ। ਉਸ ਨੇ ਆਪਣੇ ਪਿਤਾ ਦੇ ਕਮਰੇ ਵਿੱਚ ਉਹਨਾਂ ਦੀਆਂ ਪੁਰਾਣੀਆਂ ਚੀਜ਼ਾਂ ਦੇਖੀਆਂ, ਜਿਨ੍ਹਾਂ ਨੂੰ ਮੋਹਨ ਨੇ ਬਹੁਤ ਪਿਆਰ ਨਾਲ ਸੰਭਾਲ ਕੇ ਰੱਖਿਆ ਹੋਇਆ ਸੀ। ਇਹ ਸਭ ਦੇਖ ਕੇ ਉਸ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ। ਵਿਵੇਕ ਨੇ ਦਿੱਲੀ ਵਾਪਸ ਜਾ ਕੇ ਆਪਣੀ ਪੋਸਟਿੰਗ ਰਾਜਸਥਾਨ ਦੇ ਕਿਸੇ ਛੋਟੇ ਪਿੰਡ ਵਿੱਚ ਕਰਵਾ ਲਈ। ਉਹ ਆਪਣੇ ਪਿੰਡ ਮਰੂੜੀ ਵਾਪਸ ਆ ਗਿਆ। ਹੁਣ ਉਹ ਇੱਕ ਅਫਸਰ ਨਹੀਂ, ਸਗੋਂ ਇੱਕ ਸੇਵਕ ਬਣ ਕੇ ਆਇਆ ਸੀ। ਉਸਨੇ ਸਭ ਤੋਂ ਪਹਿਲਾਂ ਪਿੰਡ ਦਾ ਸਕੂਲ ਦੁਬਾਰਾ ਬਣਾਇਆ। ਉਸ ਦਾ ਨਾਮ ਮੋਹਨ ਸਮ੍ਰਿਤੀ ਵਿਦਿਆਲਿਆ ਰੱਖਿਆ ਗਿਆ। ਉਹ ਸਵੇਰੇ ਬੱਚਿਆਂ ਨੂੰ ਪੜ੍ਹਾਉਂਦਾ, ਦੁਪਹਿਰ ਨੂੰ ਪੰਚਾਇਤ ਦੇ ਕੰਮਾਂ ਵਿੱਚ ਮਦਦ ਕਰਦਾ, ਸ਼ਾਮ ਨੂੰ ਮੰਦਿਰ ਵਿੱਚ ਬੈਠਦਾ, ਜਿੱਥੇ ਉਸਦੇ ਪਿਤਾ ਬੈਠਿਆ ਕਰਦਾ ਸੀ। ਜਦੋਂ ਪੱਤਰਕਾਰ ਨੇ ਉਸ ਨੂੰ ਪੁੱਛਿਆ ਕਿ ਉਸਨੇ ਆਈ ਏ ਐਸ ਹੋ ਕੇ ਪਿੰਡ ਦਾ ਰੁਖ ਕਿਉਂ ਕੀਤਾ, ਤਾਂ ਉਸਨੇ ਜਵਾਬ ਦਿੱਤਾ, "ਕਿਉਂਕਿ ਮੈਂ ਹੁਣ ਉਹ ਆਦਮੀ ਬਣਨਾ ਚਾਹੁੰਦਾ ਜਿਸ ਬਾਪੂ ਜੀ ਦੇਖਣਾ ਚਾਹੁੰਦੇ ਸਨ।" ਕਹਾਣੀ ਇੱਥੇ ਖਤਮ ਨਹੀਂ, ਸਗੋਂ ਉੱਥੋਂ ਸ਼ੁਰੂ ਹੁੰਦੀ ਹੈ ਜਿੱਥੇ ਇੱਕ ਪੁੱਤਰ ਟੁੱਟ ਕੇ ਜੁੜਦਾ ਹੈ, ਇੱਕ ਅਫਸਰ ਇਨਸਾਨ ਬਣਦਾ ਹੈ ਅਤੇ ਇੱਕ ਪਿੰਡ ਫਿਰ ਤੋਂ ਜੀ ਉੱਠਦਾ ਹੈ। ਜੇਕਰ ਤੁਹਾਨੂੰ ਮੇਰੀ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ। ਮਿਲਦੇ ਹਾਂ ਨਵੀਂ ਕਹਾਣੀ ਅਤੇ ਨਵੀਂ ਅਪਡੇਟ ਨਾਲ।